ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਵੈਸੇ ਤਾਂ ਸਾਨੂੰ ਹਰ ਰੋਜ਼ ਪਾਠ ਕਰਨਾ ਚਾਹੀਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸੱਤ ਬਾਣੀਆਂ ਦਾ ਨਿਤ ਨੇਮ ਦਿੱਤਾ ਹੈ। ਪੰਜ ਬਾਣੀਆਂ ਅੰਮ੍ਰਿਤ ਵੇਲੇ ਦੀਆਂ, ਸ਼ਾਮ ਦੀ ਬਾਣੀ ਰਹਿਰਾਸ ਸਾਹਿਬ ਤੇ ਸੱਤਵੀਂ ਬਾਣੀ kirtan sohila sahib ਜੀ ਦੀ ਬਾਣੀ। ਇਹ ਸੱਤ ਬਾਣੀਆਂ ਦਾ ਨੇਮ ਹਰੇਕ ਗੁਰਸਿੱਖ ਦੇ ਲਈ ਆ। ਪਰ ਕਈ ਭੈਣ ਭਰਾ ਕਹਿੰਦੇ ਵੀ ਉਹਨਾਂ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਜਾਂ ਸੱਤ ਬਾਣੀਆਂ ਦਾ ਨਿਤ ਨੇਮ ਨਹੀਂ ਕੀਤਾ ਜਾਂਦਾ, ਤਾਂ ਮਹਾਂਪੁਰਖ ਜੀ ਕਹਿੰਦੇ ਉਹ ਸ਼ੁਰੂਆਤ ਤਿੰਨ ਬਾਣੀਆਂ ਤੋਂ ਕਰ ਲਓ। ਜਿਵੇਂ ਅੰਮ੍ਰਿਤ ਵੇਲੇ ਉੱਠ ਕੇ japji sahib ਜੀ ਦੀ ਬਾਣੀ ਦਾ ਪਾਠ ਕਰ ਲਿਆ, ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਕਰ ਲਿਆ ਅਤੇ ਸੌਣ ਵੇਲੇ 5 ਮਿੰਟ ਫਿਰ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨਾ ਹੈ। kirtan sohila sahib ਜੀ ਦੀ ਬਾਣੀ ਦਾ ਪਾਠ ਕਰ ਲਓ ਜਾਂ ਫਿਰ ਵਾਹਿਗੁਰੂ ਜੀ ਦਾ ਜਾਪ ਕਰ ਲਓ। ਭਾਵ ਕਿ ਰਾਤ ਨੂੰ ਸੌਣ ਲੱਗਿਆਂ ਵੀ ਵਾਹਿਗੁਰੂ ਜੀ ਨੂੰ ਯਾਦ ਕਰਕੇ ਵਾਹਿਗੁਰੂ ਜੀ ਦਾ ਨਾਮ ਜਪ ਕੇ ਸੌਣਾ ਹੈ। ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਣੀ ਆ। ਰਾਤ ਨੂੰ ਨੀਂਦ ਵੀ ਸੋਹਣੀ ਆਵੇਗੀ, ਰਾਤ ਨੂੰ ਕਿਸੇ ਪ੍ਰਕਾਰ ਦਾ ਕੋਈ ਡਰ ਭੈ ਵੀ ਨਹੀਂ ਲੱਗੇਗਾ ਅਤੇ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆ ਜਾਵੇਗੀ ਅਤੇ ਸਾਡਾ ਨਿੱਤ ਦਾ ਨੇਮ ਵੀ ਫਿਰ ਪੱਕਾ ਹੋਣਾ ਸ਼ੁਰੂ ਹੋ ਜਾਵੇਗਾ। ਇਹ ਤਿੰਨ ਬਾਣੀਆਂ ਦੇ ਨਾਲ ਸਾਡੇ ਉੱਤੇ ਇੰਨੀ ਕਿਰਪਾ ਹੋਵੇਗੀ ਕਿ ਜਿਹੜੇ ਕਹਿੰਦੇ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਪਾਠ ਕੀਤਾ ਨਹੀਂ ਜਾਂਦਾ, ਗੁਰੂ ਸਾਹਿਬ ਜੀ ਸਾਰੀ ਕਿਰਪਾ ਕਰ ਦੇਣਗੇ, ਅੰਮ੍ਰਿਤ ਵੇਲੇ ਵੀ ਉੱਠ ਪਾਓਗੇ। ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ ਦਾ ਨੇਮ ਵੀ ਗੁਰੂ ਸਾਹਿਬ ਜੀ ਆਪੇ ਕਰਵਾ ਲੈਣਗੇ। ਸੋ ਇਹ ਆਪਾਂ ਸ਼ੁਰੂਆਤ ਕਰੀਏ, ਕਿਰਪਾ ਮਾਲਕ ਨੇ ਕਰਨੀ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਕਿ ਜਿਨ੍ਹਾਂ ਤੋਂ ਪਾਠ ਨਹੀਂ ਕੀਤਾ ਜਾਂਦਾ, ਮਹਾਂਪੁਰਖ ਜੀ ਕਹਿੰਦੇ ਉਹ ਜੇਕਰ ਦੋ ਸ਼ਬਦ ਜਾਪ ਕਰਨੇ ਸ਼ੁਰੂ ਕਰ ਦੇਣ ਤਾਂ ਗੁਰੂ ਸਾਹਿਬ ਜੀ ਦੀ ਬਹੁਤ ਕਿਰਪਾ ਹੁੰਦੀ ਆ। ਇਹ ਦੋ ਸ਼ਬਦ ਐਸੇ ਆ ਕਿ ਜੋ ਮਨੁੱਖ ਵੀ ਕਰ ਲਵੇ, ਸਮਝੋ ਉਹਦੇ ਭਾਗ ਖੁੱਲ੍ਹ ਗਏ। ਜਿਹੜੇ ਪਾਠ ਨਹੀਂ ਕਰ ਪਾਉਂਦੇ ਉਹ ਵੀ ਇਹ ਦੋ ਸ਼ਬਦ ਜਾਪ ਕਰਨੇ ਸ਼ੁਰੂ ਕਰੋ। ਜਿਹੜੇ ਹਰ ਰੋਜ਼ ਪਾਠ ਕਰਦੇ ਆ, ਨਿੱਤ ਦੇ ਨੇਮੀ ਆ, ਉਹ ਵੀ ਇਹ ਦੋ ਸ਼ਬਦ ਜਾਪ ਕਰਕੇ ਆਪਣੇ ਗੁਰੂ ਸਾਹਿਬ ਜੀ ਦੀ ਹੋਰ ਜ਼ਿਆਦਾ ਕਿਰਪਾ ਹਾਸਲ ਕਰੋ। ਮਹਾਂਪੁਰਖ ਜੀ ਕਹਿੰਦੇ ਵੀ ਜੇਕਰ ਤੁਹਾਨੂੰ ਰਾਤ 12 ਵਜੇ ਤੋਂ ਲੈ ਕੇ ਸਵੇਰੇ 5 ਵਜੇ ਦੇ ਵਿਚਕਾਰ ਜਾਗ ਆ ਜਾਂਦੀ ਆ, ਵੈਸੇ ਤਾਂ ਗ੍ਰਹਿਸਤੀ ਬੰਦੇ ਦੇ ਲਈ ਅੰਮ੍ਰਿਤ ਵੇਲੇ ਦਾ ਵੇਲਾ ਸਵੇਰੇ 3 ਵਜੇ ਤੋਂ ਲੈ ਕੇ ਸਵੇਰੇ 6 ਵਜੇ ਦਾ ਸਮਾਂ ਹੈ, ਪਰ ਕਈ ਵਾਰ ਨਾ ਕਈ ਭੈਣ ਭਰਾਵਾਂ ਨੂੰ 3 ਤੋਂ ਪਹਿਲਾਂ ਇੱਕ ਵਾਰ ਜਾਗ ਆ ਜਾਂਦੀ ਆ, ਆਪਣੇ ਆਪ ਅੱਖ ਉਹਨਾਂ ਦੀ ਖੁੱਲ੍ਹਦੀ ਆ, ਤਾਂ ਕੁਝ ਲੋਕ ਨਾ ਉਹਨੂੰ ਅੱਧੀ ਰਾਤ ਸਮਝ ਕੇ ਸੌਂ ਜਾਂਦੇ ਆ। ਪਰ ਮਹਾਂਪੁਰਖ ਜੀ ਕਹਿੰਦੇ 12 ਤੋਂ 5 ਦੇ ਵਿਚਕਾਰ ਜਦੋਂ ਵੀ ਜਾਗ ਆਵੇ ਤੁਰੰਤ ਉੱਠ ਕੇ ਬੈਠ ਜਾਓ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਨਾਮ ਜਪੋ, ਕਿਉਂਕਿ ਇਹ ਵੇਲਾ ਬਹੁਤ ਪਾਵਰਫੁਲ ਵੇਲਾ ਏ। ਇਸ ਵੇਲੇ ਦੇ ਵਿੱਚ ਜਪਿਆ ਹੋਇਆ ਸਾਡੇ ਭਾਗ ਖੋਲ੍ਹ ਦੇਵੇਗਾ। ਇਸ ਵੇਲੇ ਦੇ ਵਿੱਚ ਜਪ ਕੇ ਅਸੀਂ ਆਪਣੇ ਗੁਰੂ ਸਾਹਿਬ ਜੀ ਦੀ ਬਹੁਤ ਜ਼ਿਆਦਾ ਕਿਰਪਾ ਹਾਸਲ ਕਰ ਸਕਦੇ ਹਾਂ। ਇਸ ਲਈ ਜੇ 12 ਤੋਂ 5 ਦੇ ਵਿਚਕਾਰ ਆਪਣੇ ਆਪ ਜਾਗ ਆਵੇ ਤਾਂ ਵਾਹਿਗੁਰੂ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰੋ। ਜੇ ਜ਼ਿਆਦਾ ਨਹੀਂ ਜਪ ਸਕਦੇ ਤਾਂ ਇਹ ਦੋ ਸ਼ਬਦ ਜ਼ਰੂਰ ਜਪੋ। ਜਿਨ੍ਹਾਂ ਨੂੰ ਲੱਗਦਾ ਹੈ ਵੀ ਸਾਡੀ ਨੀਂਦ ਪੂਰੀ ਨਹੀਂ ਹੋਈ ਮਹਾਂਪੁਰਖ ਜੀ ਕਹਿੰਦੇ ਤੁਸੀਂ ਇਹ ਦੋ ਸ਼ਬਦ ਜਾਪ ਕਰਕੇ ਭਾਵੇਂ ਫਿਰ ਤੋਂ ਸੌਂ ਜਾਣਾ, ਪਰ ਜਪੋ ਜ਼ਰੂਰ। ਇਹ ਦੋ ਸ਼ਬਦ ਜਾਪ ਕਿਹੜੇ ਨੇ ਅਤੇ ਇਹਨਾਂ ਦੀ ਕੀ ਤਾਕਤ ਆ, ਇਸ ਬਾਰੇ ਵੀ ਆਪਾਂ ਗੱਲ ਕਰਾਂਗੇ। ਇਹ ਦੋਵੇਂ ਹੀ ਸ਼ਬਦ ਆਪਾਂ ਨਾਲ ਨਾਲ ਸਕਰੀਨ ਤੇ ਵੀ ਚਲਾਵਾਂਗੇ ਤਾਂ ਜੋ ਤੁਸੀਂ ਇਹ ਦੋਵੇਂ ਸ਼ਬਦ ਦੇਖ ਕੇ ਕੰਠ ਕਰ ਸਕੋ। ਕੰਠ ਤੋਂ ਭਾਵ ਯਾਦ ਕਰ ਸਕੋ, ਤਾਂ ਜੋ ਫਿਰ ਤੁਸੀਂ ਬਿਨਾਂ ਗੁਟਕਾ ਸਾਹਿਬ ਦੇ ਸਹਾਰੇ ਤੋਂ ਜਾਂ ਮੋਬਾਈਲ ਦੇ ਸਹਾਰੇ ਤੋਂ ਅੱਖਾਂ ਬੰਦ ਕਰਕੇ ਇੱਕ ਮਨ ਇੱਕ ਚਿੱਤ ਹੋ ਕੇ ਜਾਪ ਕਰ ਸਕੋ। ਕਿਉਂਕਿ ਸੰਗਤ ਜੀ, ਜੋ ਪਾਠ, ਜੋ ਸ਼ਬਦ ਜਾਪ ਸਾਨੂੰ ਕੰਠ ਹੋ ਜਾਂਦਾ ਹੈ, ਉਹ ਫਿਰ ਆਪਾਂ ਕਿਸੇ ਵੀ ਥਾਂ ਤੇ ਹੋਈਏ ਅਸੀਂ ਉਹ ਪਾਠ ਕਰ ਸਕਦੇ ਹਾਂ, ਉਹ ਸ਼ਬਦ ਜਾਪ ਕਰਕੇ ਆਪਣੇ ਗੁਰੂ ਸਾਹਿਬ ਜੀ ਦੀ ਖੁਸ਼ੀ ਹਾਸਲ ਕਰ ਸਕਦੇ ਹਾਂ। ਇਸ ਲਈ ਬਾਣੀ ਕੰਠ ਹੋਣੀ ਬਹੁਤ ਜ਼ਰੂਰੀ ਆ। ਤਾਂ ਇਹ ਸ਼ਬਦ ਜਾਪ ਦੇ ਵਿੱਚੋਂ ਪਹਿਲਾ ਸ਼ਬਦ ਹੈ ਮੂਲ ਮੰਤਰ ਜੀ ਦਾ ਜਾਪ। ਪੁਰਾਣੇ ਬਜ਼ੁਰਗ ਮੂਲ ਮੰਤਰ ਜੀ ਦੇ ਜਾਪ ਨੂੰ ਪਹਿਲੀ ਪੌੜੀ ਦਾ ਪਾਠ ਕਹਿੰਦੇ ਸਨ, ਕਿਉਂਕਿ ਮੂਲ ਮੰਤਰ ਜਾਪ japji sahib ਜੀ ਦੀ ਬਾਣੀ ਦੀ ਸ਼ੁਰੂਆਤ ਆ। ਅਤੇ ਮੂਲ ਮੰਤਰ ਜਾਪ ਜੀ ਬਾਰੇ ਮਹਾਂਪੁਰਖ ਜੀ ਦੱਸਦੇ ਹੋਏ ਕਹਿੰਦੇ ਆ ਕਿ ਮੂਲ ਮੰਤਰ ਸਾਰੇ ਬ੍ਰਹਿਮੰਡ ਦੀ ਸ਼ਕਤੀ ਆ, ਜਿੱਥੋਂ ਸਭ ਨੂੰ ਊਰਜਾ ਮਿਲਦੀ ਆ, ਇਹ ਉਹ ਸ਼ਕਤੀ ਦਾ ਭੰਡਾਰ ਆ। ਕਹਿੰਦੇ ਕੋਈ ਵੀ ਮਨੁੱਖ ਮਨ ਦੇ ਵਿੱਚ ਇੱਛਾ ਧਾਰ ਕੇ ਇਹ ਪਾਠ ਕਰ ਲਵੇ, ਸਤਿਗੁਰ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਦੇ ਆ। ਕਹਿੰਦੇ ਇੱਕ ਵਾਰ ਕਮਾਈ ਵਾਲੇ ਸੰਤ ਮਹਾਂਪੁਰਖ ਰਾੜਾ ਸਾਹਿਬ ਵਾਲੇ, ਉਹਨਾਂ ਨੂੰ ਕਿਸੇ ਨੇ ਪੁੱਛਿਆ ਕਿ ਬਾਬਾ ਜੀ ਸਾਨੂੰ ਕੋਈ ਸਿਰੇ ਦੀ ਗੱਲ ਦੱਸੋ ਜਿਸ ਤੋਂ ਉੱਪਰ ਕੁਝ ਵੀ ਨਾ ਹੋਵੇ। ਤਾਂ ਕਹਿੰਦੇ ਮਹਾਂਪੁਰਸ਼ਾਂ ਨੇ ਕਿਹਾ ਸਭ ਤੋਂ ਸਿਰੇ ਦੀ ਗੱਲ ਆ ਮੂਲ ਮੰਤਰ। ਬਾਬਾ ਜੀ ਨੇ ਕਿਹਾ 1.25 ਲੱਖ ਮੂਲ ਮੰਤਰ ਜਾਪ ਕਰ ਲਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਵੀ ਬਚਨ ਆ ਕਿ ਜੋ 1.25 ਲੱਖ ਮੂਲ ਮੰਤਰ ਜਾਪ ਟਿਕ ਕੇ ਅਵਸਥਾ ਦੇ ਵਿੱਚ ਕਰ ਲਵੇਗਾ, ਉਹਦੇ ਘਰ ਦੇ ਵਿੱਚ ਕੋਈ ਬਲਾ ਨਹੀਂ ਰਹਿੰਦੀ, ਕਿਸੇ ਪ੍ਰਕਾਰ ਦੀ ਕੋਈ ਮਾੜੀ ਸ਼ਕਤੀ ਦਾ ਪ੍ਰਭਾਵ ਉਸ ਘਰ ਪਰਿਵਾਰ ਤੇ ਨਹੀਂ ਪੈਂਦਾ ਅਤੇ ਹਰ ਪ੍ਰਕਾਰ ਦੀ ਕਿਰਪਾ ਉਸ ਘਰ ਪਰਿਵਾਰ ਤੇ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਇੰਨੀ ਤਾਕਤ ਆ ਮੂਲ ਮੰਤਰ ਜੀ ਦੇ ਜਾਪ ਦੇ ਵਿੱਚ। ਤੇ ਮੂਲ ਮੰਤਰ ਜਾਪ ਕੰਠ ਕਰਨਾ ਵੀ ਆਸਾਨ ਆ। ਮੂਲ ਮੰਤਰ ਜਾਪ ਅੰਮ੍ਰਿਤ ਵੇਲੇ ਉੱਠ ਕੇ ਤਾਂ ਕਰਨਾ ਹੀ ਆ, ਬਲਕਿ ਤੁਰਦਿਆਂ ਫਿਰਦਿਆਂ ਕੰਮਕਾਰ ਕਰਦਿਆਂ ਹੋਇਆਂ ਵੀ ਆਪਾਂ ਕਰ ਸਕਦੇ ਹਾਂ, ਸਫ਼ਰ ਦੇ ਵਿੱਚ ਕਰ ਸਕਦੇ ਹਾਂ। ਭਾਵ ਕਿ ਹਰ ਵੇਲੇ ਮੂਲ ਮੰਤਰ ਜੀ ਦਾ ਜਾਪ ਅਸੀਂ ਕਰ ਸਕਦੇ ਹਾਂ। ਅਤੇ ਵੱਡੇ ਭਾਗ ਨੇ ਉਹਨਾਂ ਦੇ ਜਿਨ੍ਹਾਂ ਦੇ ਹਰ ਵੇਲੇ ਹਰ ਘੜੀ ਮੂਲ ਮੰਤਰ ਜਾਪ ਚੱਲਦਾ ਹੀ ਰਹਿੰਦਾ ਹੈ। ਇਹ ਕਿਰਪਾ ਬਹੁਤ ਵੱਡੀ ਆ ਤੇ ਉਹਨਾਂ ਤੇ ਹੀ ਹੁੰਦੀ ਆ ਜਿਨ੍ਹਾਂ ਦੇ ਉੱਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਖੁਸ਼ ਹੁੰਦੇ ਨੇ। ਸੋ ਪਹਿਲਾ ਸ਼ਬਦ ਜਾਪ ਆ ਮੂਲ ਮੰਤਰ, ਜੋ ਆਪਾਂ ਸਕਰੀਨ ਤੇ ਨਾਲ ਨਾਲ ਚਲਾ ਦਿੱਤਾ ਹੈ। ਤੇ ਉਸ ਤੋਂ ਬਾਅਦ ਦੂਸਰਾ ਸ਼ਬਦ ਹੈ ਗਉੜੀ ਮਹੱਲਾ ਪੰਜਵਾਂ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰੂ ਤੁਮਰੇ ਕਾਜ ਸਵਾਰੇ। ਇਹ ਸਾਰਾ ਹੀ ਸ਼ਬਦ ਆਪਾਂ ਸਕਰੀਨ ਦੇ ਉੱਪਰ ਦੇ ਦਿੱਤਾ ਹੈ। ਤੁਸੀਂ ਇਹ ਸ਼ਬਦ ਨੂੰ ਕੰਠ ਕਰ ਲੈਣਾ, ਭਾਵ ਕਿ ਯਾਦ ਕਰ ਲੈਣਾ। ਫਿਰ ਅੰਮ੍ਰਿਤ ਵੇਲੇ ਉੱਠ ਕੇ ਚੌਂਕੜਾ ਮਾਰ ਕੇ ਪਹਿਲਾਂ ਮੂਲ ਮੰਤਰ ਜੀ ਦਾ ਜਾਪ ਕਰਨਾ, ਫਿਰ ਇਸ ਸ਼ਬਦ ਦਾ ਜਾਪ ਕਰਨਾ ਹੈ। ਗੁਰੂ ਸਾਹਿਬ ਜੀ ਬਹੁਤ ਕਿਰਪਾ ਕਰਦੇ ਨੇ। ਪਰ ਸੰਗਤ ਜੀ, ਆਪਾਂ ਕੋਈ ਵੀ ਪਾਠ ਕਰਦੇ ਹਾਂ, ਸ਼ਬਦ ਜਾਪ ਕਰਦੇ ਹਾਂ ਜਾਂ ਕਿਸੇ ਵੀ ਤਰੀਕੇ ਦੇ ਨਾਲ ਆਪਾਂ ਭਜਨ ਬੰਦਗੀ ਕਰਦੇ ਹਾਂ, ਤਾਂ ਸਭ ਤੋਂ ਪਹਿਲਾਂ ਸਾਡਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪ੍ਰਤੀ ਭਰੋਸਾ ਹੋਣਾ ਚਾਹੀਦਾ ਹੈ, ਸ਼ਰਧਾ ਹੋਣੀ ਜ਼ਰੂਰੀ ਆ। ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਭਗਤੀ ਦੇ ਵਿੱਚ ਭਰੋਸਾ ਅਤੇ ਸ਼ਰਧਾ ਸਭ ਤੋਂ ਜ਼ਰੂਰੀ ਆ। ਜਿਸ ਭਗਤ ਦੇ ਮਨ ਦੇ ਵਿੱਚ ਭਰੋਸਾ ਹੈ, ਸ਼ਰਧਾ ਹੈ, ਫਿਰ ਸਤਿਗੁਰ ਸੱਚੇ ਪਾਤਸ਼ਾਹ ਵੀ ਉਹ ਭਗਤ ਦੇ ਮਨ ਦੀਆਂ ਇੱਛਾਵਾਂ ਉਹਦੇ ਮਨ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਪੂਰੀਆਂ ਕਰ ਦਿੰਦੇ ਨੇ ਕਿ ਜੋ ਮੰਗ ਲਿਆ ਉਹ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਦੇਣਾ ਹੀ ਦੇਣਾ ਹੈ। ਜਿਹੜੀ ਗੱਲ ਸੋਚ ਲਈ ਸਤਿਗੁਰ ਸੱਚੇ ਪਾਤਸ਼ਾਹ ਉਹ ਵੀ ਪੂਰੀ ਕਰ ਦਿੰਦੇ ਨੇ। ਇੰਨੀ ਤਾਕਤ, ਇੰਨੀ ਬਰਕਤ ਹੈ ਭਜਨ ਬੰਦਗੀ 'ਚ, ਨਾਮ 'ਚ। ਇਹ ਨਾਮ ਦੀ, ਭਜਨ ਬੰਦਗੀ ਦੀ ਬਰਕਤ ਦਾ ਸਾਨੂੰ ਖੁਦ ਕਰਕੇ ਪਤਾ ਲੱਗਣਾ ਹੈ। ਇਸ ਲਈ ਪਹਿਲਾਂ ਅੰਮ੍ਰਿਤ ਵੇਲੇ ਉੱਠੋ, ਉੱਠਣਾ ਸ਼ੁਰੂ ਕਰੋ, ਤੁਹਾਨੂੰ ਅੰਮ੍ਰਿਤ ਵੇਲੇ ਦੀ ਬਰਕਤ ਦਾ ਪਤਾ ਲੱਗ ਜਾਵੇਗਾ। ਨਾਮ ਜਪਣਾ ਸ਼ੁਰੂ ਕਰੋ, ਫਿਰ ਤੁਸੀਂ ਆਪ ਦੂਸਰਿਆਂ ਨੂੰ ਦੱਸੋਗੇ। ਜ਼ਿੰਦਗੀ ਦੇ ਵਿੱਚ ਕੋਈ ਦੁੱਖ ਹੋਵੇ, ਸੁੱਖ ਹੋਵੇ, ਕਦੇ ਵੀ ਆਪਣੇ ਗੁਰੂ ਦਾ ਲੜ ਨਹੀਂ ਛੱਡਣਾ ਚਾਹੀਦਾ। ਕਿਸੇ ਸਿਆਣਿਆਂ ਦੇ, ਬਾਬਿਆਂ ਦੇ ਚੱਕਰਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ। ਜਿੰਨਾ ਹੀ ਸਾਡਾ ਭਰੋਸਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਪੂਰਾ ਹੋਵੇਗਾ, ਓਨੀ ਛੇਤੀ ਕਿਰਪਾ ਹੋਵੇਗੀ। ਸੋ ਆਪਣੀ ਜ਼ਿੰਦਗੀ ਦਾ ਇਹ ਨੇਮ ਪੱਕਾ ਬਣਾਉਣਾ ਹੈ ਕਿ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਹਰ ਰੋਜ਼ ਹੀ ਗੁਰਬਾਣੀ ਦਾ ਪਾਠ ਕਰਨਾ ਹੈ, ਨਾਮ ਜਪਣਾ ਹੈ, ਗੁਰੂ ਘਰੇ ਜਾਣਾ ਹੈ, ਤਾਂ ਹੀ ਗੁਰੂ ਦੀ ਖੁਸ਼ੀ ਬਰਕਤ ਹਾਸਲ ਹੋਵੇਗੀ। ਜਿਨ੍ਹਾਂ ਤੋਂ ਅਜੇ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਉਹ ਜਦੋਂ ਵੀ ਉੱਠਦੇ ਹੋ ਉਦੋਂ ਹੀ ਉੱਠ ਕੇ ਪਾਠ ਕਰ ਲਓ। ਵਾਹਿਗੁਰੂ ਜੀ ਦੇ ਅੱਗੇ ਹਰ ਵੇਲੇ ਅਰਦਾਸ ਬੇਨਤੀ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ, ਨਿਤਨੇਮ ਦੀ ਦਾਤ ਬਖਸ਼ੋ। ਗੁਰੂ ਸਾਹਿਬ ਜੀ ਜ਼ਰੂਰ ਕਿਰਪਾ ਕਰਨਗੇ। ਜਿਨ੍ਹਾਂ ਤੋਂ ਜ਼ਿਆਦਾ ਪਾਠ ਨਹੀਂ ਕੀਤਾ ਜਾਂਦਾ, ਉਹ ਸ਼ੁਰੂਆਤ japji sahib ਜੀ ਦੀ ਬਾਣੀ ਤੋਂ ਕਰ ਲਓ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਮਨ ਦੀ ਭਾਵਨਾ ਦੇਖਦੇ ਆ। ਉਹ ਇਹ ਸਮਾਂ ਨਹੀਂ ਦੇਖਦੇ ਵੀ ਕੌਣ ਕਿੰਨਾ ਸਮਾਂ ਮੇਰੀ ਭਗਤੀ ਦੇ ਵਿੱਚ ਬੈਠਿਆ, ਮੈਨੂੰ ਯਾਦ ਕੀਤਾ। ਉਹ ਦੇਖਦੇ ਆ ਕਿ ਸਾਡੇ ਮਨ ਦੇ ਵਿੱਚ ਉਹਨਾਂ ਦੇ ਪ੍ਰਤੀ ਸ਼ਰਧਾ ਕਿੰਨੀ ਕੁ ਆ, ਮੇਰੇ ਪਿਆਰ ਦੇ ਵਿੱਚ ਭਿੱਜ ਕੇ ਕੋਈ ਕਿੰਨਾ ਚਿਰ ਬੈਠਿਆ। ਪਿਆਰ ਦੇ ਵਿੱਚ ਭਿੱਜ ਕੇ ਅਸੀਂ ਗੁਰੂ ਸਾਹਿਬ ਜੀ ਨੂੰ ਇੱਕ ਵਾਰ ਵੀ ਬੁਲਾ ਲਿਆ, ਸਾਡੇ ਮਨ ਦੇ ਵਿੱਚੋਂ ਭਰੋਸੇ ਦੇ ਨਾਲ, ਪਿਆਰ ਦੇ ਨਾਲ ਇੱਕ ਵਾਰ ਵੀ ਵਾਹਿਗੁਰੂ ਜੀ ਨਿਕਲ ਗਿਆ ਨਾ, ਵਾਹਿਗੁਰੂ ਜੀ ਹਮੇਸ਼ਾ ਹੀ ਸਾਡੇ ਅੰਗ ਸੰਗ ਨੇ। ਗੁਰੂ ਸਾਹਿਬ ਜੀ ਨੇ ਉਸੇ ਵੇਲੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਦੇਣਾ ਹੈ ਕਿ ਮੇਰੇ ਬੱਚੇ ਫਿਕਰ ਨਾ ਕਰ, ਮੈਂ ਤੇਰੇ ਕੋਲ ਆ।
ਤੇਰੀ ਹਰ ਗੱਲ ਨੂੰ ਸੁਣ ਰਿਹਾ ਹਾਂ, ਤੇਰੀ ਹਰ ਪੀੜਾ, ਤੇਰਾ ਹਰ ਦਰਦ ਮੈਨੂੰ ਪਤਾ ਹੈ। ਬਸ ਮੈਂ ਇਹੋ ਦੇਖ ਰਿਹਾ ਸੀ ਕਿ ਮੇਰਾ ਬੱਚਾ ਮੈਨੂੰ ਕਦੋਂ ਪੁਕਾਰੇ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਅਸੀਂ ਆਪਣੇ ਗੁਰੂ ਵੱਲ ਪਿੱਠ ਕਰਕੇ ਅਸੀਂ ਹੋਰਾਂ 'ਤੇ ਆਸ ਰੱਖ ਕੇ ਬੈਠ ਜਾਂਦੇ ਹਾਂ, ਤਾਂ ਕਰਕੇ ਦੇਰੀ ਲੱਗਦੀ ਆ। ਗੁਰੂ ਸਾਹਿਬ ਜੀ ਤਾਂ ਕਿਰਪਾ ਕਰਨ ਨੂੰ ਤਿਆਰ ਬਰ ਤਿਆਰ ਨੇ, ਬਸ ਅਸੀਂ ਹੀ ਆਪਣੇ ਗੁਰੂ ਵੱਲ ਮੂੰਹ ਨਹੀਂ ਕਰਦੇ। ਸਾਡੇ ਮਨ ਵਿੱਚ ਹੋਰ ਬਥੇਰੀਆਂ ਆਸਾਂ ਨੇ, ਪਰ ਜਿੱਦਣ ਸਾਡਾ ਭਰੋਸਾ ਪੂਰੇ ਰੂਪ ਦੇ ਵਿੱਚ ਗੁਰੂ 'ਤੇ ਹੋ ਗਿਆ, ਅਸੀਂ ਪੂਰੀ ਤਰ੍ਹਾਂ ਆਪਣੇ ਗੁਰੂ ਨੂੰ ਸਮਰਪਿਤ ਹੋ ਗਏ, ਗੁਰੂ ਸਾਹਿਬ ਜੀ ਬਹੁਤ ਕਿਰਪਾ ਕਰਦੇ ਨੇ, ਫਿਰ ਕਿਰਪਾ ਸੰਭਾਲਿਆਂ ਵੀ ਸੰਭਾਲੀ ਨਹੀਂ ਜਾਂਦੀ। ਸੋ ਮੁੱਕਦੀ ਗੱਲ ਇਹ ਆ ਕਿ ਸਿੱਖ ਨੂੰ ਜੋ ਮਿਲਣਾ ਹੈ ਆਪਣੇ ਗੁਰੂ ਤੋਂ ਮਿਲਣਾ ਹੈ। ਜੇਕਰ ਸਿੱਖ ਆਪਣੇ ਗੁਰੂ ਦਾ ਦਰ ਛੱਡ ਕੇ ਕਿਸੇ ਹੋਰ ਦਰ ਦੀ ਆਸ ਰੱਖੇਗਾ ਤਾਂ ਮਹਾਂਪੁਰਖ ਜੀ ਕਹਿੰਦੇ ਫਿਰ ਉਹ ਸਿੱਖ ਠੋਕਰਾਂ ਜੋਗਾ, ਧੱਕਿਆਂ ਜੋਗਾ ਰਹਿ ਜਾਂਦਾ ਹੈ, ਕਿਉਂਕਿ ਜਿਹਦੀ ਪੂਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਤੋਂ ਨਹੀਂ ਪਈ, ਉਹਦੀ ਕਿਤੋਂ ਪੈ ਹੀ ਨਹੀਂ ਸਕਦੀ। ਸੋ ਭਰੋਸੇ ਦੇ ਨਾਲ ਆਪਣੇ ਗੁਰੂ ਦੇ ਲੜ ਲੱਗਣਾ ਹੈ। ਹਰ ਰੋਜ਼ ਗੁਰੂ ਸਾਹਿਬ ਜੀ ਨੂੰ ਕਹਿਣਾ ਕਿ ਸਤਿਗੁਰ ਸੱਚੇ ਪਾਤਸ਼ਾਹ, ਚੰਗਿਆਂ ਮੰਦਿਆਂ ਤੇਰੇ ਆਂ ਤੇ ਤੇਰਿਆਂ ਦੀ ਤੈਨੂੰ ਹੀ ਲਾਜ। ਜੇ ਉੱਠ ਕੇ ਬੰਦਗੀ ਕਰ ਰਹੇ ਹੋ ਤਾਂ ਸ਼ੁਕਰਾਨਾ ਕਰੋ। ਜੇ ਅਜੇ ਤੱਕ ਭਜਨ ਬੰਦਗੀ ਦੀ ਦਾਤ ਨਹੀਂ ਮਿਲੀ ਤਾਂ ਰੋਜ਼ ਗੁਰੂ ਸਾਹਿਬ ਜੀ ਤੋਂ ਇਹ ਦਾਤ ਮੰਗਣੀ ਆ। ਸੁੱਖ ਪਦਾਰਥ ਮੰਗਣ ਦੀ ਬਜਾਏ ਗੁਰੂ ਤੋਂ ਭਜਨ ਬੰਦਗੀ ਦੀ, ਨਾਮ ਦੀ ਦਾਤ ਮੰਗਣੀ ਆ, ਕਿਉਂਕਿ ਇਸ ਦਾਤ ਦੇ ਵਿੱਚ ਹੀ ਸਾਰੇ ਸੁੱਖ ਨੇ। ਅੰਮ੍ਰਿਤ ਵੇਲਾ ਮਿਲ ਗਿਆ, ਅੰਮ੍ਰਿਤ ਵੇਲੇ ਦਾ ਨਾਮ ਮਿਲ ਗਿਆ ਤਾਂ ਸੁੱਖ ਪਦਾਰਥ ਤਾਂ ਪਿੱਛੇ ਪਿੱਛੇ ਭੱਜੇ ਫਿਰਦੇ ਨੇ। ਸੋ ਸਭ ਤੋਂ ਪਹਿਲਾਂ ਨਾਮ ਜ਼ਰੂਰੀ ਆ, ਅੰਮ੍ਰਿਤ ਵੇਲਾ ਜ਼ਰੂਰੀ ਆ। ਆਪਣੇ ਦਿਨ ਦੀ ਸ਼ੁਰੂਆਤ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਤੋਂ ਕਰਨੀ ਆ। ਅੰਮ੍ਰਿਤ ਵੇਲੇ ਦੇ ਵਿੱਚ ਜਦੋਂ ਜਾਗ ਆਵੇ ਉਦੋਂ ਹੀ ਉੱਠ ਕੇ ਬੈਠ ਜਾਓ, ਬਸ ਗੁਰੂ ਗੁਰੂ ਕਰਨਾ ਸ਼ੁਰੂ ਕਰ ਦਿਓ। ਜੇਕਰ ਤੁਸੀਂ ਕੋਈ ਪਾਠ ਨਹੀਂ ਕਰ ਸਕਦੇ, ਕੋਈ ਵੀ ਸ਼ਬਦ ਜਾਪ ਤੁਹਾਨੂੰ ਕੰਠ ਨਹੀਂ ਆ ਜਾਂ ਤੁਹਾਨੂੰ ਪੜ੍ਹਨਾ ਨਹੀਂ ਆਉਂਦਾ, ਤਾਂ ਫਿਰ ਵਾਹਿਗੁਰੂ ਵਾਹਿਗੁਰੂ ਜੀ ਤਾਂ ਕਰ ਸਕਦੇ ਆ ਨਾ, ਗੁਰੂ ਗੁਰੂ ਕਰ ਲਓ। ਫਿਰ ਅੱਜ ਤੋਂ ਬਾਅਦ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਵਾਹਿਗੁਰੂ ਜੀ ਨੂੰ ਯਾਦ ਕਰਨਾ ਹੈ, ਨਾਮ ਜਪਣਾ ਹੈ। ਜੇਕਰ ਆਪਣੇ ਆਪ ਹੀ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆ ਜਾਵੇ ਤਾਂ ਫਿਰ ਵੇਲਾ ਵਕਤ ਨਹੀਂ ਵਿਚਾਰਨਾ, ਉਸੇ ਵੇਲੇ ਉੱਠ ਕੇ ਬੈਠ ਜਾਣਾ ਹੈ। ਜੇ ਬੈਠਿਆ ਨਹੀਂ ਜਾਂਦਾ, ਬਿਸਤਰ 'ਤੇ ਲੰਮੇ ਪਏ ਪਏ ਹੀ ਜਪਣਾ ਸ਼ੁਰੂ ਕਰ ਦਿਓ, ਪਰ ਜਪਣਾ ਜ਼ਰੂਰ ਆ। ਅਤੇ ਜਿਨ੍ਹਾਂ ਭੈਣ ਭਰਾਵਾਂ ਦੇ ਮਨ ਦੇ ਵਿੱਚ ਇਹ ਸਵਾਲ ਆ ਰਿਹਾ ਹੈ ਕਿ ਸਾਨੂੰ ਮੂਲ ਮੰਤਰ ਜੀ ਦਾ ਜਾਪ ਜਾਂ ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਇਹ ਸ਼ਬਦ ਜਾਪ ਕਿੰਨਾ ਕਰਨਾ ਪਵੇਗਾ? ਤਾਂ ਸੰਗਤ ਜੀ, ਜਿੰਨਾ ਕੁ ਤੁਸੀਂ ਪ੍ਰੇਮ ਪਿਆਰ ਭਰੋਸੇ ਦੇ ਨਾਲ ਕਰ ਸਕਦੇ ਹੋ, ਸਮਾਂ ਤੁਸੀਂ ਆਪਣੇ ਆਪ ਹੀ ਤੈਅ ਕਰਨਾ ਹੈ। ਜਿੰਨਾ ਹੀ ਪਿਆਰ ਵਿੱਚ ਭਿੱਜ ਕੇ ਕਰੋਗੇ, ਭਰੋਸੇ ਦੇ ਨਾਲ ਕਰੋਗੇ, ਓਨੀ ਹੀ ਕਿਰਪਾ ਹੋਣੀ ਆ। ਬਸ ਅੰਮ੍ਰਿਤ ਵੇਲੇ ਦੇ ਵਿੱਚ ਜ਼ਰੂਰ ਕਰਨਾ, ਜਿੰਨਾ ਕਰ ਸਕਦੇ ਹੋ ਓਨਾ ਕਰਨਾ।
ਇਹ ਮੈਂ ਨਹੀਂ ਕਹਿ ਰਹੀ, ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਵਚਨ ਨੇ। ਇਹ ਜੋ ਵੀ ਅੱਜ ਦੀਆਂ ਵਿਚਾਰਾਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ, ਕਮਾਈ ਵਾਲੇ ਮਹਾਂਪੁਰਖਾਂ ਦੇ ਪਾਸੋਂ ਸੁਣੇ ਹੋਏ ਵਚਨ ਆਪ ਜੀ ਦੇ ਨਾਲ ਸਾਂਝੇ ਕੀਤੇ ਆ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ।